ਪਹਿਲਾਂ ਤਾਂ ਬੱਕਰਾ ਚੈੱਕ ਕਰੋ, ਝੋਟੇ ਵਰਗਾ ਹੈ।
ਜੀ ਨਹੀਂ ਨਹੀਂ ਨਹੀਂ,
ਤੇ ਬਾਈ ਨੂੰ ਪੁੱਛਦੇ ਆ, ਬਾਈ ਕਿਹੜਾ ਪਿੰਡ ਆ?
ਪਿੰਡ ਰੋੜਾਂ ਲਈ ਹੈ ਜੀ, ਇੱਥੇ ਲਾਗੇ ਹੀ ਹੈ 3 ਕਿਲੋਮੀਟਰ ਤੇ, ਹਨੂੰਮਾਨਗੜ੍ਹ ਦੇ ਨਾਲ।
ਰੋੜਾਂ ਵਾਲੀ ਆ, ਨਾਲ ਹੀ ਹਨੂਮਾਨਗੜ੍ਹ ਜ਼ਿਲ੍ਹੇ 'ਚ ਹੀ ਆ, ਰੋੜਾਂ ਵਾਲੀ ਪਿੰਡ ਆ ਬਾਈ ਹੈ।
ਹਾਂ ਜੀ ਜੀ,
ਤੇ ਬਾਈ ਬੱਕਰਾ ਕਿਹੜੀ ਲਾਈਨ ਚੋਂ ਆ ਗਿਆ ਇਹ, ਕਿਹੜੀ ਨਾ?
ਬੀਟਲ ਨਸਲ ਦੇ ਬੱਕਰੇ ਆਪਣੇ ਕੋਲ ਬਈ, ਔਰ 60-70 ਬੱਕਰੇ ਆਪਣੇ ਕੋਲ ਇਸ ਟਾਈਮ।
ਠੀਕ ਆ ਬਾਈ। 60 ਇੱਕ ਨਾਲ ਦਾ 60 70 ਕੱਲੇ ਬੱਕਰੀ ਆ ਹਰੇ।
ਇੱਕ ਨਾਲ ਦਾ ਇਸ ਤੋਂ ਵੀ ਹੈਵੀ weight ਤੇ। ਹਾਂ, ਬੱਕਰਿਆਂ ਦਾ ਕੰਮ ਹੈ ਬਈ ਆਪਣਾ ਓਨਲੀ।
ਬਾਈ ਯਾਰ ਇਹਦੀ ਹਾਈਟ ਹੂਈਟ ਬੜੀ ਆ।
ਇਸ ਤੋਂ ਵੀ ਬਹੁਤ 48-49 ਇੰਚ ਦੇ ਬੱਕਰੇ ਖੜੇ ਬਈ ਯਾਰ, ਉਹ ਲਿਆ ਨਹੀਂ ਸੰਗੇ ਅਸੀਂ।
ਅੱਛਾ ਬਾਈ।
ਜੇ ਕੋਈ ਲਾਈਵ ਵੇਖਣਾ ਉਹ ਤਾਂ ਵੇਖ ਸਕਦਾ ਹੈ, ਫਾਰਮ ਤੇ ਵਿਜ਼ਿਟ ਕਰ ਸਕਦਾ ਹੈ ਜੀ।
ਠੀਕ ਆ ਬਾਈ। ਤੇ ਕਿਵੇਂ ਪਾਏ ਆ ਬਾਈ ਇਹ ਪੋਜੀਸ਼ਨ ਚ ਕੰਪੀਟੀਸ਼ਨ?
ਹਾਂ, ਕੰਪੀਟੀਸ਼ਨ 'ਚ ਲੱਗੇ ਹੋਏ ਬਈ।
ਅੱਛਾ ਬਾਈ।
ਉਹ ਬੱਕਰੇ ਤਾਂ ਘਰੇ ਖੜੇ, ਵਿਖਾਏ ਨਹੀਂ ਬਈ। ਉਹ ਅਪ੍ਰੈਲ 'ਚ ਕੰਪੀਟੀਸ਼ਨ ਹੈ ਸਾਡਾ, ਔਰ ਪਹਿਲੇ ਦੋ ਕੰਪੀਟੀਸ਼ਨ ਹੈ ਆਪਣੇ ਬੱਕਰੇ ਵਿਜੇਤਾ ਰਹੇ ਉਸ 'ਚ।
ਅੱਛਾ ਬਾਈ।
ਹੈਵੀ weight ਦਾ ਕੰਪੀਟੀਸ਼ਨ ਹੁੰਦਾ ਹੈ।
ਠੀਕ ਆ ਬਾਈ।
1 ਕੁਇੰਟਲ 80 ਕਿਲੋ ਦਾ ਮੈਂ ਬੱਕਰਾ ਤੋਲਿਆ ਪਿਛਲੇ ਟਾਈਮ, 80 ਕਿਲੋ ਦਾ।
ਇੱਕ ਕੁਆਟਲ 80 ਕਿਲੋ ਦਾ,
ਆ 1 ਕੁਇੰਟਲ 60 ਕਿਲੋ ਦਾ ਬੱਕਰਾ ਹੈ ਬਈ ਜੀ।
ਇਹ ਇੱਕ ਕੁਆਟਲ 60 ਕਿਲੋ ਦਾ, ਜਾਣੀ ਕਿ ਬਾਈ ਤਿੰਨ ਬੰਦਿਆਂ ਨਾਲ ਭਾਰ ਆ।
ਹਾਂ ਨਹੀਂ, ਹਾਂ
ਤਿੰਨ ਚਾਰ ਬੰਦਿਆਂ ਦਾ ਵਜਨ ਹੋ ਗਿਆ।
ਹਾਂ, ਤਿੰਨ ਚਾਰ ਨਹੀਂ ਬੱਕਰੇ ਹੈਵੀ weight ਤੇ ਹੋਰ ਵੀ ਬਹੁਤ ਖੜੇ ਆ, ਸਭ ਵੱਡੇ ਵੱਡੇ ਬੱਕਰੇ ਬਈ ਆਪਣੇ ਕੋਲੇ।
ਅੱਛਾ ਬਾਈ। ਕੱਲਾ ਕੰਮ ਬਾਈ ਬੱਕਰਿਆਂ ਦੇ ਵੀ ਕਿ ਬੱਕਰੀਆਂ ਵੀ ਰੱਖ ਦਿੰਦਾ?
ਹਾਂ, ਬੱਕਰਿਆਂ ਦਾ ਹੈ। ਨਹੀਂ, ਬੱਕਰੀਆਂ ਦਾ ਕੋਈ ਸ਼ੌਂਕ ਨਹੀਂ ਹੈ, ਓਨਲੀ ਬੱਕਰਾ।
ਕੱਲੇ ਬੱਕਰਿਆਂ ਦੀ ਆ। ਤੇ ਵੇਚਣਾ ਬਾਈ, ਵਿਕਾਊ ਇਹ?
ਹੈਂ?
ਵਿਕਾਊ ਇਹ?
ਹਾਂ ਬਾਈ, ਵੇਚ ਦਾਂਗੇ, ਕੋਈ ਚੰਗੇ ਪੈਸੇ ਦੂਗਾ ਤਾਂ ਯਾਰ। ਇਹ ਜਾਂਦੇ ਬੰਬੇ, ਕੋਲਕਾਤਾ, ਮਹਾਰਾਸ਼ਟਰ, ਬਹੁਤ ਬਹੁਤ ਮਹਿੰਗੇ ਬਈ।
ਠੀਕ ਆ ਬਾਈ। ਬਹੁਤ ਬਾਈ ਮਹਿੰਗੇ ਮਹਿੰਗੇ ਵਿਕਦੇ ਨਾ। ਤੇ ਕੀ ਮੁੱਲ ਭਾ ਕੀ ਕਰਦੇ ਹੋ ਬਾਈ ਇਹਦਾ?
ਬਾਈ ਮੁੱਲ ਸ਼ੋ ਨਹੀਂ ਕਰਨਾ ਯਾਰ ਵੀਰ, ਨਾ ਨਾ।
ਮੁੱਲ ਸ਼ੋਅ ਨਹੀਂ ਕਰਨਾ। ਠੀਕ ਆ ਬਾਈ। ਤੇ ਉਹ
ਹਾਂ ਆ ਹੁਣ ਅਸੀਂ ਮੰਗਾਇਆ ਐਡਾ ਬਰਬਰਾ, ਕਿਤੇ ਤੁਸੀਂ ਵੇਖਿਆ ਵੀ ਨਹੀਂ ਹੋਣਾ।
ਇਹ ਕਿਹੜੇ ਬਰਬਰੀ ਬਾਈ?
ਆ ਬਰਬਰੀ ਹੈ, ਸਿੰਘ
ਮਾੜਾ ਜਿਹਾ ਪਾਸੇ ਸੇ ਹੋ ਕੇ ਦਿਖਾਇਓ, ਤੋੜ ਕੇ ਦਿਖਾ ਦੇ ਬਾਈ, ਤੋੜ ਕੇ। ਲਓ ਬਈ ਬਰਬਰੀ ਚੈੱਕ ਕਰੋ ਹਨਾ। ਇਹ ਕਿਹੜਾ ਬਰਬਰੀ, ਕੋਈ ਨਸਲ ਹੈ ਇਹਦੀ ਵੀ ਬਰਬਰੀ ਚ ਵੀ?
ਨਹੀਂ, ਬਰਬਰੀ ਨਸਲ ਹੀ ਹੁੰਦੀ ਹੈ ਬਈ, ਇਹਦਾ ਸਿੰਗਾਂ ਕਰਕੇ ਹੀ ਸਿੰਘ, ਐਡੇ ਸਿੰਘ ਤੁਸੀਂ ਵੇਖੇ ਨਾ ਹੋਣਗੇ ਕਿਸੇ ਬਰਬਰੇ ਦੇ, ਵੇਖੋ ਤੁਸੀਂ।
ਹਾਂ ਬਾਈ ਯਾਰ ਹਨਾ, ਪਹਾੜੀ ਬੱਕਰਿਆਂ ਵਾਂਗੂ ਆ।
ਹਾਂ ਹਾਂ ਜੀ, ਹਾਂ ਇਹ ਦੂਜੀ ਹੋਂਟਮ ਬੈਂਟਮ ਜੀ।
ਤੇ ਆਹ ਬਾਈ ਆ ਵੀ ਬਰਬਰੀ ਆ, ਬੈਂਟਮ ਬੈਂਟਮ। ਤੇ ਸਿੰਘ ਬਾਈ ਇਹਦੇ ਵੀ ਟਪਾਏ ਹੋਏ ਨੇ ਹੈ।
ਨਹੀਂ, ਇਹ ਯਾਰ ਜਨਮ ਤੋਂ ਹੀ ਅਜੇ ਸੀ, ਠਪਾਈ ਠਪੂਈ ਨਹੀਂ ਹੋਏ।
ਅੱਛਾ ਬਾਈ।
ਆਹ ਵੇਖੋ ਤੁਸੀਂ,
ਠੀਕ ਆ ਬਾਈ। ਮਾਸ ਦੇਖੋ ਦੋਸਤੋ ਚੜਿਆ ਹਨਾ, ਸੇਵਾ ਬਾਈ, ਸੇਵਾ ਦੇ ਨਾਲ ਹੀ ਆ ਸਾਰਾ ਕੁਝ ਬਾਈ।
ਆਹ ਵੇਖੋ।
ਫਿਰ ਖੁਰਾਕ ਕੀ ਕੁਝ ਪਾਉਣੇ ਉਹਨਾਂ ਨੂੰ?
ਖੁਰਾਕ ਛੋਲੇ, ਮੋਟ, ਕਣਕ,
ਛੋਲੇ ਤੇ ਮੋਟ।
ਨੇੜੇ ਵਾਲੇ ਵਿਧਾ ਮੋੜ ਦੱਸ ਤੇ।
ਆਏ ਹਾਏ।
ਉਹ ਤਾਂ ਯਾਰ ਬਹੁਤ ਅਲੱਗ ਅਲੱਗ ਖੁਰਾਕਾਂ ਬਹੁਤ ਨੇ ਬਈ ਯਾਰ।
ਹਾਂ ਸਹੀ ਗੱਲ ਆ ਬਾਈ, ਉਹ ਤਾਂ ਹੈ ਯਾਰ ਕੁਛ ਹੁੰਦਾ ਹਨਾ ਸੇਵਾ।
ਹੈਂ, ਪੁੱਤਾਂ ਵੱਲ ਸਾਂਭੇ ਹੋਏ ਯਾਰ ਵੀਰ ਯਾਰ। ਅੱਜ ਤੋਂ 4-5 ਪਹਿਲਾਂ ਸ਼ੌਂਕ ਹੀ ਨਹੀਂ ਸੀ, ਹੁਣ ਸ਼ੌਂਕ ਪੈ ਗਿਆ ਯਾਰ।
ਤੇ ਸਰਵਿਸ ਦਿੰਦੇ ਹੋ ਬਾਈ ਫਿਰ ਇਹਨਾਂ ਦੀ, ਜਿਵੇਂ ਕਿਸੇ ਨੇ ਕੋਈ ਬੱਕਰੀ ਭਰਾਉਣੀ ਹੈ ਬਾਈ?
ਕਿਵੇਂ? ਨਹੀਂ ਮੇਰੇ ਵੀਰ, ਉਹ ਤਾਂ ਕੋਈ ਆਪਣੀ ਕੋਈ ਐਂਟਰੀ ਫੀਸ ਹੈ ਹੀ ਨਹੀਂ ਯਾਰ ਬਾਈ, ਆਪਾਂ ਨੂੰ ਐਂਟਰੀ ਫੀਸ ਵਾਲਾ ਕੋਈ ਲਾਲਚ ਨਹੀਂ ਹੈ। ਜੋ ਕੋਈ ਬੱਕਰਾ ਹੁੰਦਾ ਤਾਂ ਕੋਈ ਆ ਜਾਂਦਾ ਤਾਂ ਬੱਕਰੀ ਲਵਾ ਦਿੰਦੇ ਆ ਯਾਰ।
ਠੀਕ ਆ ਬਾਈ, ਲਵਾ ਦਿੰਦੇ ਹੋ। ਠੀਕ ਆ ਬਾਈ।
ਨਾ ਨਾ ਜੀ।
ਤੇ ਇਹਦਾ ਬਾਈ ਪਿਓਰਟੀ ਦੀ ਜ਼ਿਆਦਾ ਕੀ ਨਿਸ਼ਾਨੀ ਹੁੰਦੀ ਹੈ?
ਹੈਂ?
ਇੱਕ ਤਾਂ ਕੰਨਾਂ ਦੀ ਹੁੰਦੀ ਹੈ ਹਨਾ, ਇੱਕ ਨੱਕ ਦੀ ਹੁੰਦੀ ਹੈ, ਹੋਰ ਕੀ ਹੁੰਦੀ ਹੈ?
ਹਾਂ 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 ਜੀ। ਕਿਵੇਂ?
ਇੱਕ ਤਾਂ ਮੰਨ ਲਓ ਨੱਕ ਤੋਂ ਬੀਟਲ ਦਾ ਜ਼ਿਆਦਾ ਹੁੰਦਾ ਵੀ ਨੱਕ ਦਾ ਪੈਟਰਨ ਹੋ ਜਾ,
ਜੀ ਜੀ, ਕੰਨਾਂ ਤੋਂ ਹੋ ਗਿਆ ਵੀਰ, ਹਾਈਟ ਤੋਂ ਬਿੱਟਲ ਪਛਾਣਿਆ ਜਾਂਦਾ ਹੈ।
ਹਾਈਟ।
ਹਾਂ, ਬਿੱਟਲ ਜਿੰਨਾ ਵਜਨ ਕੋਈ ਵੀ ਨਸਲ ਨਹੀਂ ਲੈ ਸਕਦੀ, ਔਰ ਬਿੱਟਲ ਆਪਣੀ ਪੰਜਾਬ ਦੀ ਨਸਲ ਹੈ ਵੀਰ,
ਵੱਡੀ ਗੱਲ ਆ ਵੀ ਪੰਜਾਬ ਦੀ ਨਸਲ ਆ ਤੇ ਸਾਰਿਆਂ ਨਾਲੋਂ ਵੱਧ ਵਜਨ ਆ ਇਹਦਾ ਹਨਾ।
ਪੰਜਾਬ ਦੀ ਨਸਲ। ਹਾਂ, ਸਭ ਤੋਂ ਵਜਨ ਹੀ ਨਸਲ ਚੱਕ ਸਕਦੀ ਹੈ
ਠੀਕ ਆ ਬਾਈ।
ਜੀ।
ਮੰਨ ਕੇ ਚਲੋ ਪੰਜਾਬ 'ਚ ਤਾਂ ਹੈਗੀ ਹੈਗਾ ਸਿਸਟਮ, ਤੇ ਇੱਧਰ ਤੁਸੀਂ ਹਨੂਮਾਨਗੜ੍ਹ 'ਚ ਵੀ ਝੰਡੇ ਕੱਢ ਰਹੇ ਆਹ ਹੈ ਤਾਂ ਬਾਈ ਪੰਜਾਬ 'ਚ ਹੀ, ਪੰਜਾਬੀ ਸਾਰੇ ਪੰਜਾਬੀ ਭਰਾ ਹੀ ਨੇ।
ਤਾਂ ਆਪਾਂ ਪੰਜਾਬ 'ਚ ਹੀ ਬੈਠੇ ਹਾਂ ਵੀਰ ਯਾਰ। ਹਾਂ ਜੀ ਜੀ।
ਤੇ ਚਲੋ ਬਾਈ ਵਧੀਆ ਗੱਲ ਆ, ਤੁਸੀਂ ਇੱਥੇ ਮੇਲੇ 'ਚ ਵੀ ਆਏ, ਰੰਗਮੰਚ ਹਨਾ ਪ੍ਰਦਰਸ਼ਨੀ ਕਰੀ ਬਾਈ, ਮਿਹਨਤ ਆ ਬਾਈ ਦੀ ਹਨਾ ਦੋਸਤੋ, ਚੈੱਕ ਕਰੋ ਤੁਸੀਂ ਤੇ ਮਿਹਨਤ ਦਾ ਬਾਈ ਨੂੰ।
9887246786 ਹੈ ਮੇਰਾ ਨੰਬਰ ਹੈ।
ਹਾਂ
ਕੋਈ ਵੀ ਬਾਈ ਜਾਣਕਾਰੀ ਲੈਣਾ ਚਾਹੁੰਦਾ ਆਪਾਂ ਦੇ ਦਾਂਗੇ।
ਬੱਕਰਾ ਲੈਣਾ ਚਾਹੁੰਦਾ ਕੋਈ ਜਾਣਕਾਰੀ ਲੈਣਾ?
ਜਾਣਕਾਰੀ ਕੋਈ ਬੱਕਰੇ ਦੇ ਨੌਲੇਜ ਦੇ ਥਰੂ ਕੋਈ ਵੀ ਜਾਣਕਾਰੀ ਜਿਸ ਤਰ੍ਹਾਂ ਦੀ ਵੀ ਆਪਾਂ ਦੱਸ ਦਾਂਗੇ।
ਵਧੀਆ ਬਾਈ, ਧੰਦਾ ਪੂਰਾ ਲਾਹੇਵੰਦ ਆ।
ਬਹੁਤ ਵਧੀਆ, ਬਹੁਤ ਵਧੀਆ ਬਾਈ।
ਤੇ ਆਹ ਦੂਜੇ ਵੀ ਬਾਈ ਫਿਰ ਹੋਰ ਨਸਲਾਂ ਵੀ ਕਾਫੀ ਰੱਖੀਆਂ ਹੋਈਆਂ ਕਿ?
ਆਹ ਤਾਂ ਸ਼ੌਂਕੀਆ ਤੌਰ ਮੰਗਾਏ ਸੀ, ਬੰਬੇ ਤੋਂ ਹੀ ਮੰਗਾਏ ਸੀ ਯਾਰ ਵੀਰ।
ਅੱਛਾ ਬਾਈ, ਇਹ ਬੰਬੇ ਦੇ ਹੁੰਦੇ ਆ, ਬੰਬੇ ਬੜੇ ਜਾਂਦੇ ਆ ਬਾਈ ਹਨਾ?
ਹਾਂ, ਬੰਬੇ ਬਹੁਤ ਜਾਂਦੇ।
ਚਲੋ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ।